ਵਡਾਲਾ ਬਾਂਗਰ ਦੇ ਵਿੱਚ ਆਪਾਂ ਡੇਰਾ ਬਾਬਾ ਨਾਨਕ ਦੇ ਹਲਕੇ ਦੇ ਵਿੱਚ ਬੈਠੇ ਹਾਂ। ਪਹਿਲਾਂ ਵੀ ਇੱਕ ਦਿਨ ਆਏ ਸੀਗੇ। ਜਿੰਨਾ ਆਸ਼ੀਰਵਾਦ, ਜਿੰਨਾ ਪਿਆਰ ਇੱਥੋਂ ਦਿੱਤਾ ਪਾਸਟਰ ਜੀ ਨੇ, ਇੱਥੋਂ ਮਿਲਿਆ, ਜਿੱਦਾਂ ਇਹਨਾਂ ਨੇ ਓਪਨ ਸਾਡੇ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੀ ਸਪੋਰਟ ਕਰਨ ਦਾ ਐਲਾਨ ਕੀਤਾ, ਮੈਂ ਸਮਝਦਾ ਕਿ ਹੁਣ ਸਾਡੀ ਜਿੱਤ ਨੂੰ ਜਿਹੜਾ ਕੋਈ ਬੰਦਾ ਨਹੀਂ ਰੋਕ ਸਕਦਾ, ਜਦੋਂ ਇਹਨਾਂ ਦੀ ਮਤਲਬ ਕਿਰਪਾ ਹੋ ਗਈ ਹੈ, ਜਦੋਂ ਪ੍ਰਭੂ ਦੀ ਕਿਰਪਾ ਹੋ ਗਈ ਹੈ।
ਕੱਲ੍ਹ ਵੀ ਇੱਕ ਬੜੀ ਵੱਡੀ ਰੈਲੀ ਕ੍ਰਿਸਚਨਾਂ ਦੀ ਹੋਈ ਕਾਂਗਰਸ ਦੇ ਵਿੱਚ।
ਨਹੀਂ, ਕੋਈ ਬਾਹਰੋਂ ਬੰਦੇ ਸੀਗੇ ਸਾਰੇ, ਕੋਈ ਉਹ ਰੈਲੀ ਵੱਡੀ ਨਹੀਂ ਸੀ। ਮੈਂ ਦੇਖਿਆ ਸਾਰਾ, ਸੀਆਈਡੀ ਨੇ ਰਿਪੋਰਟ ਕੀਤੀ, ਉਹ 'ਚ ਜ਼ਿਆਦਾਤਰ ਹਲਕੇ ਤੋਂ ਬਾਹਰ ਦੇ, ਕਿਉਂਕਿ ਇਹ ਜਿਹੜੇ ਸਾਡੇ ਹਲਕੇ ਆ, ਮਤਲਬ ਅਜਨਾਲਾ, ਡੇਰਾ ਬਾਬਾ ਨਾਨਕ, ਕਾਦੀਆਂ, ਗੁਰਦਾਸਪੁਰ, ਇਹਨਾਂ ਸਾਰੇ ਹਲਕਿਆਂ 'ਚ ਹੀ ਸਾਡਾ ਕ੍ਰਿਸਚਨ ਭਾਈਚਾਰਾ ਬਹੁਤ ਹੈ। ਉਹਨਾਂ ਨੇ ਬਹੁਤ ਸਾਰੇ ਬਾਹਰੋਂ ਮਤਲਬ ਜਿਹੜੇ ਪਾਸਟਰ ਵਗੈਰਾ ਜਿਹੜੇ ਸੱਦੇ ਸੀਗੇ, ਜਿਹੜੇ ਲੋਕਲ ਹੈ ਇੱਥੇ ਸਾਰੇ, ਉਹ ਆਸ਼ੀਰਵਾਦ ਪ੍ਰਭੂ ਦੀ ਸਾਡੇ ਉਮੀਦਵਾਰ ਦੇ ਨਾਲ ਹੈ, ਆਮ ਆਦਮੀ ਪਾਰਟੀ ਦੇ ਨਾਲ ਹੈ। ਔਰ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਇਹ ਗੱਲ ਕੀਤੀ ਹੈ ਕਿ ਜੋ ਵੀ ਕ੍ਰਿਸਚਨ ਭਾਈਚਾਰੇ ਦੀਆਂ ਪੁਰਾਣੀਆਂ ਡਿਮਾਂਡ ਜਿਹੜੀਆਂ ਪੂਰੀਆਂ ਨਹੀਂ ਹੋਈਆਂ, ਪਹਿਲੀਆਂ ਸਰਕਾਰਾਂ ਨੇ ਵੋਟਾਂ ਲਈਆਂ ਪਰ ਕੰਮ ਨਹੀਂ ਕੀਤਾ, ਉਹ ਆਪਾਂ ਹੁਣ ਸਾਰਾ ਕਰਕੇ ਦੇਣਾ। ਸੀਐਮ ਸਾਹਿਬ ਨੇ ਅੱਜ ਵੀ ਮੈਨੂੰ ਭੇਜਿਆ ਕਿ ਤੁਸੀਂ ਜਾ ਕੇ ਤੇ ਤੁਸੀਂ ਮਤਲਬ ਗੁਰੂ ਜੀ ਨੂੰ ਜਾ ਕੇ ਵਿਸ਼ਵਾਸ ਦਿਵਾਓ ਕਿ ਅਸੀਂ ਨਾਲ ਹਾਂ। ਸੋ ਮੈਂ ਵਿਸ਼ਵਾਸ ਦਿਵਾਉਣ ਆਇਆ ਸੀਗਾ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ। ਮੈਂ ਸਮਝਦਾ ਕਿ ਇਹਨਾਂ ਨੇ ਕਿਰਪਾ ਕਰਤੀ ਹੈ, ਹੁਣ ਸਾਡੀ 20 ਤਰੀਕ ਨੂੰ ਜਿੱਤ ਜਿਹੜੀ ਯਕੀਨੀ ਹੈ। 23 ਤਰੀਕ ਨੂੰ ਦੁਬਾਰਾ ਇੱਥੇ ਲੱਡੂ ਲੈ ਕੇ ਆਵਾਂਗੇ।
ਦੇਖੋ ਜੀ, ਸਾਡੀ ਆਮ ਆਦਮੀ ਪਾਰਟੀ ਹੈ, ਇਹ ਹਰ ਇੱਕ ਧਰਮ ਦਾ ਸਤਿਕਾਰ ਕਰਦੀ ਹੈ। ਔਰ ਰਹੀ ਗੱਲ ਕ੍ਰਿਸਚਨ ਭਾਈਚਾਰੇ ਦੀ, ਇਹ ਸਾਡੇ ਨਹੁੰ ਮਾਸ ਦਾ ਰਿਸ਼ਤਾ ਹੈ। ਔਰ ਮੈਂ ਧੰਨਵਾਦ ਕਰਦਾ ਹਾਂ ਵੀ ਦੇਖੋ, ਬਾਹਰੋਂ ਤੇ ਜਿੰਨਾ ਮਰਜ਼ੀ ਜੋ ਕੁਛ ਮਰਜ਼ੀ ਆਪਾਂ ਇਕੱਠ ਕਰ ਲਈਏ, ਉਹ ਤੇ ਇੱਕ ਬਾਹਰ ਦਾ ਹੋ ਗਿਆ। ਕਿਉਂਕਿ ਕੱਲ੍ਹ ਦੀਆਂ ਵੀ ਰਿਪੋਰਟਾਂ ਜਿਹੜੀਆਂ ਸਾਨੂੰ ਆਈਆਂ ਨੇ ਵੀ ਜਿਹੜਾ ਕਹਿ ਰਹੇ ਸੀ ਵੀ ਕ੍ਰਿਸਚਨ ਰੈਲੀ ਹੋਈ ਆ, ਉਹ ਤੁਸੀਂ ਫੋਟੋਆਂ ਦੇ ਵਿੱਚ ਪ੍ਰਤੱਖ ਆਪ ਹੀ ਵੇਖ ਲਿਓ ਵੀ ਸਾਰੇ ਜਿਹੜੇ ਬੰਦੇ ਬਾਹਰ ਦੇ ਆਊਟਰ ਜਿਹੜੇ ਨੇ ਆਏ ਨੇ। ਸੋ ਅੱਜ ਜੋ ਸਾਨੂੰ ਵਡਾਲਾ ਬਾਂਗਰ ਤੋਂ ਸਾਡੇ ਫਾਦਰ ਸਾਹਿਬ ਵੱਲੋਂ ਆਸ਼ੀਰਵਾਦ ਪ੍ਰਾਪਤ ਹੋਇਆ, ਆਪਾਂ ਸਦਾ ਰਿਣੀ ਹੈ। ਔਰ ਮੈਨੂੰ ਮਾਣ ਹੈ ਵੀ ਜਿਹੜੀ ਆਪਾਂ ਮਹਿਸੂਸ ਕਿਤੇ ਨਾ ਕਿਤੇ ਕਰਦੇ ਸਾਂ ਵੀ ਇਹ ਕਿੱਥੇ ਕਿੱਥੇ ਕਮੀ ਹੈ, ਅੱਜ ਉਹਨਾਂ ਨੇ, ਫਾਦਰ ਸਾਹਿਬ ਨੇ ਸਾਰੀ ਕਮੀ ਜਿਹੜੀ ਦੂਰ ਕਰਕੇ ਅੱਜ ਆਮ ਆਦਮੀ ਪਾਰਟੀ ਦਾ ਔਰ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਹੱਕ ਦੇ ਵਿੱਚ ਜਿਹੜਾ ਫਤਵਾ ਦਿੱਤਾ ਹੈ, ਆਪਾਂ ਸਦਾ ਹੀ ਰਿਣੀ ਰਵਾਂਗੇ ਔਰ ਨਾਲ ਇਹਨਾਂ ਦੇ ਨਾਲ ਜਿੰਨੇ ਜੋਗੇ ਹਾਂ ਮੋਢੇ ਨਾਲ ਮੋਢਾ ਲਾ ਕੇ ਚਟਾਨ ਬਣ ਕੇ।
ਕੀ ਸਮਝਦੇ ਹੋ, ਜਦੋਂ ਅਜਿਹੀਆਂ ਸ਼ਖਸੀਅਤਾਂ ਜਾਂ ਇੰਨੀ ਸੰਗਤ ਨਾਲ ਜੁੜਨ ਦੀ ਗੱਲ ਆਖਦੇ ਹੋ, ਕਿੰਨਾ ਕੁ ਬਲ ਮਿਲਦਾ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਇਹ ਬਲ, ਇਹ ਹੌਸਲੇ ਅੱਗੇ ਨਾਲੋਂ ਸਾਡੇ ਡਬਲ ਹੋ ਗਏ। ਅਸੀਂ ਪਹਿਲਾਂ ਵੀ ਆਏ ਸੀ, ਪਰ ਪਹਿਲਾਂ ਇਹਨਾਂ ਨੇ ਵੀ ਸਾਨੂੰ ਜਾਂਚਿਆ ਤੇ ਪਰਖਿਆ ਵੀ ਇਹ ਬੰਦੇ ਕਿਸ ਤਰ੍ਹਾਂ ਦੇ ਨੇ। ਸੋ ਇਹਨਾਂ ਦੀ ਪਰਖ ਤੋਂ ਬਾਅਦ ਇਹਨਾਂ ਨੇ ਜਿਹੜਾ ਨਿਚੋੜ ਕੱਢਿਆ ਤੁਹਾਡੇ ਸਾਹਮਣੇ ਹੀ ਆ, ਔਰ ਮੈਂ ਸਦਾ ਰਿਣੀ ਹਾਂ ਇਹਨਾਂ ਦਾ ਜੀ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ।
ਅੱਜ ਕੈਬਨਿਟ ਮੰਤਰੀ ਵੀ ਆਏ ਨੇ, ਐਮਐਲਏ ਵੀ ਆਏ, ਆਸ਼ੀਰਵਾਦ ਲੈਣ ਆਏ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਆਪਣੇ ਡੇਰਾ ਬਾਬਾ ਨਾਨਕ ਹਲਕੇ ਦੇ ਨਾਲ ਨਾਲ ਪੂਰੇ ਪੰਜਾਬ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਪਿਛਲੇ 70 ਸਾਲਾਂ ਤੋਂ ਵੱਖ-ਵੱਖ ਪਾਰਟੀਆਂ 'ਚ ਅਸੀਂ ਕੰਮ ਕੀਤਾ, ਪੂਰੇ ਤਨ ਮਨ ਨਾਲ ਮਿਹਨਤ ਕੀਤੀ ਵੀ ਕਿਤੇ ਲੋਕਾਂ ਦਾ ਭਲਾ ਹੋ ਜੇ, ਕਿਸੇ ਦੀ ਤਰੱਕੀ ਹੋ ਜੇ। ਬਾਕੀ ਪਾਰਟੀਆਂ ਵੀ ਇਹੋ ਜਿਹੀਆਂ ਵੇਖੀਆਂ ਨੇ ਵੀ ਜਿਹੜੀਆਂ ਕਹਿੰਦੀਆਂ ਨੇ ਵੀ ਸਾਡੇ ਕੋਲ ਜਗ੍ਹਾ ਹੀ ਨਹੀਂ। ਇੱਕ ਆਮ ਆਦਮੀ ਪਾਰਟੀ ਜੋ ਕਿ ਧਾਰੀਵਾਲ ਸਾਹਿਬ ਆਏ ਨੇ, ਸਾਡੇ ਸੈਰੀ ਸਾਹਿਬ ਆਏ ਨੇ, ਐਮਐਲਏ ਹਲਕਾ ਬਟਾਲਾ, ਹੋਰ ਵੀ ਨੇਤਾ ਪਹੁੰਚੇ ਨੇ ਇੱਥੇ ਆਮ ਆਦਮੀ ਪਾਰਟੀ ਦੇ। ਇਹਨਾਂ ਦੇ ਮੂੰਹੋਂ ਇਹ ਗੱਲ ਸੁਣੀ ਆ ਵੀ ਸਾਡੇ ਕੋਲ ਬੰਦੇ ਘੱਟ ਨੇ ਤੇ ਨੁਮਾਇੰਦਗੀਆਂ ਵੱਧ ਨੇ ਔਰ ਸਾਡੇ ਕੋਲ ਬਹੁਤ ਕੁਝ ਆ, ਲੋਕ ਪ੍ਰਾਪਤ ਕਰਨ। ਔਰ ਇਹਨਾਂ ਦੀ ਇੱਕ ਚੰਗੀ ਸੋਚ ਨੂੰ ਵੇਖਦਿਆਂ, ਇਹਨਾਂ ਦੇ ਪਿਆਰ ਨੂੰ ਵੇਖਦਿਆਂ, ਮੈਂ ਅੱਜ ਆਪਣੀ ਸੰਗਤ ਨੂੰ ਵੀ ਕਹਿ ਦਿੱਤਾ, ਇੱਕ ਦੋ ਨੂੰ ਨਹੀਂ, ਹਜ਼ਾਰਾਂ ਨੂੰ ਕਹਿ ਦਿੱਤਾ ਵੀ ਇੱਕ ਚੰਗੀ ਸੋਚ ਦੀ ਪਾਰਟੀ ਹੈ, ਚੰਗੀ ਸੋਚ ਦੇ ਨੇਤਾ ਨੇ ਤੇ ਇਹਨਾਂ ਨੇਤਾਵਾਂ ਦਾ ਸਾਥ ਦੇ ਕੇ ਤੇ ਇਹ ਸੀਟ ਡੇਰਾ ਬਾਬਾ ਨਾਨਕ ਜਿਹੜੀ ਅਸੀਂ ਜਿਤਾਉਣੀ ਆ। ਤੇ ਮੈਂ ਧਾਲੀਵਾਲ ਸਾਹਿਬ ਜੀ, ਕਲਸੀ ਸਾਹਿਬ ਤੇ ਚੇਅਰਮੈਨ ਸਾਹਿਬ ਨੂੰ ਤੇ ਸਾਰੇ ਪਤਵੰਤਿਆਂ ਨੂੰ ਭਰੋਸਾ ਦਿਵਾਉਣਾ ਕਿ ਪਿਛਲੇ 15 ਦਿਨਾਂ 'ਚ ਪ੍ਰਭੂ ਦੀ ਕਿਰਪਾ ਨਾਲ ਬਹੁਤ ਸਾਰੇ ਸਰਪੰਚ ਅਸੀਂ ਬਣਾਏ ਨੇ ਤੇ ਸਾਰਿਆਂ ਸਰਪੰਚਾਂ ਦਾ ਤੇ ਆਵਾਮ ਦਾ ਸਮਰਥਨ ਲੈ ਕੇ ਤੇ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਜਿਤਾ ਕੇ ਤੇ ਧਾਲੀਵਾਲ ਸਾਹਿਬ ਤੇ ਐਮਐਲਏ ਸਾਹਿਬ ਦੀ ਤੇ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਕੀ ਸਮਝਦੇ ਹੋ ਜਿਸ ਤਰੀਕੇ ਨਾਲ ਇਸ ਚਰਚ ਦਾ ਨਾਮ ਆ, ਤੁਹਾਡਾ ਨਾਮ ਆ, ਸੰਗਤ ਜੁੜੀ ਦੀ ਹੈ, ਕਿੰਨਾ ਕੁ ਬਲ ਮਿਲਦਾ ਆਮ ਆਦਮੀ ਪਾਰਟੀ ਨੂੰ ਜਾਂ ਇੱਥੇ ਦੇ ਕੈਂਡੀਡੇਟ ਨੂੰ, ਜਦੋਂ ਤੁਸੀਂ ਓਪਨਲੀ ਇਹ ਗੱਲ ਕਹਿੰਦੇ ਹੋ?
ਜੀ। ਦੇਖੋ ਜੀ, ਜਦੋਂ ਮੈਂ ਓਪਨਲੀ ਇਹ ਗੱਲ ਕਹਿਣਾ ਤੇ ਜਦੋਂ ਜ਼ਿਲ੍ਹਾ ਲੈਵਲ ਹੁੰਦਾ ਜੀ, ਐਮਪੀ ਚੋਣਾਂ ਹੁੰਦੀਆਂ ਨੇ, ਉਦੋਂ ਮੈਂ 60,000 ਤੋਂ 70,000 ਤੱਕ ਵੋਟ ਜਿਹੜੀ ਐਮਪੀ ਨੂੰ ਪਵਾਉਣ ਦੀ ਜੁਰਤ ਰੱਖਣਾ ਔਰ ਹਲਕੇ ਦੇ ਮੁਤਾਬਕ ਇਸ ਹਲਕੇ ਦੇ ਵਿੱਚੋਂ ਅਸੀਂ 10 ਤੋਂ 20,000 ਵੋਟ ਜਿਹੜੀ ਆਪਣੇ ਐਮਐਲਏ ਨੂੰ ਪਾਉਣ ਦੀ ਜੁਰਤ ਰੱਖਣੇ ਆ ਜੀ। ਜ਼ਿਲ੍ਹਾ ਜਿਤਾਉਣਾ, ਜ਼ਿਲ੍ਹਾ ਹਰਾਉਣਾ, ਇਹ ਸਾਡੇ ਹੱਥ 'ਚ ਰਿਹਾ, ਕਿਉਂਕਿ ਅੱਜ ਤੋਂ ਨਹੀਂ, ਬੜੀਆਂ ਚੋਣਾਂ ਜਿਹੜੀਆਂ ਹੋਈਆਂ ਨੇ, ਜ਼ਿਲ੍ਹਾ ਪੂਰਾ ਐਮਐਲਏ ਦਾ ਤੇ ਜ਼ਿਲ੍ਹਾ ਹੀ ਪੂਰਾ ਐਮਪੀ ਦਾ ਜਿਤਾ ਕੇ ਭੇਜਦੇ ਰਹੇ ਆ ਜੀ ਇੱਥੇ। ਤੇ ਹੁਣ ਵੀ ਮੈਂ ਭਰੋਸਾ ਦਵਾਉਣਾ, ਪੂਰਾ ਤਨ ਮਨ ਦੇ ਨਾਲ ਆ 2 ਦਿਨਾਂ 'ਚ ਕੰਮ ਕਰਾਂਗੇ ਤੇ ਪ੍ਰਭੂ ਦੀ ਅਪਾਰ ਕਿਰਪਾ ਦੇ ਨਾਲ 20 ਤਰੀਕ ਨੂੰ ਪੂਰੀਆਂ ਡਟ ਕੇ ਮੋਹਰਾਂ ਲਵਾ ਕੇ ਤੇ ਆਪਣਾ ਕੈਂਡੀਡੇਟ ਕਾਮਯਾਬ।